ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gillpreet। Waheguru ਦੀ ਕਿਰਪਾ ਤੇ ਭਰਾਵਾਂ ਦੇ ਸਹਿਯੋਗ ਨਾਲ ਅੱਜ ਦਾ ਦਿਨ ਨਸ਼ੇ ਤੋਂ ਦੂਰ ਆ ਜੀ। ਅੱਜ ਨਾ ਇੱਕ ਮਾਤਾ ਦਾ ਫੋਨ ਆਇਆ ਯਾਰ, ਬਹੁਤ ਸ਼ਰਮ ਆਈ ਸੁਣ ਕੇ ਗੱਲ। ਉਹ ਕਹਿੰਦੀ ਮੈਂ ਪੁੱਤ ਨੂੰ ਨਾ ਦੁੱਧਾਂ ਨਾਲ ਪਾਲਿਆ ਸੀ, ਪਰ ਅੱਜ ਦੀ ਡੇਟ ਦੇ ਵਿੱਚ ਮਾਤਾ ਕਹਿੰਦੀ ਮੈਂ ਪਾਣੀ ਨੂੰ ਤਰਸਦੀ ਫਿਰਦੀ ਹਾਂ ਯਾਰ। ਤੇ ਕੀ ਕਰਨਾ ਹਨਾ ਅਮਲੀਆਂ ਦਾ, ਚਲੋ ਉਹ ਤਾਂ ਮੈਂ ਸਾਂਭ ਲਿਆ ਭਰਾ ਨੂੰ। ਤੇ ਇਦਾਂ ਦੀਆਂ ਨਾ ਪਤਾ ਨਹੀਂ ਕਿੰਨੀਆਂ ਮਾਵਾਂ ਜਿਨ੍ਹਾਂ ਦਾ ਇਕੱਲਾ ਇਕੱਲਾ ਪੁੱਤ ਆ, ਜਿਹਨੇ ਕਮਾ ਕੇ ਘਰੇ ਦੇਣਾ, ਤੇ ਉਹ ਆਪਣੇ ਕੀ ਕਹਿੰਦੇ ਨਸ਼ੇ ਦੇ ਉੱਤੇ ਲੱਗਿਆ ਹੋਇਆ, ਤੇ ਨਸ਼ੇ ਦੀ ਹਾਲਤ ਦੇ ਵਿੱਚ ਉਹਨੇ ਘਰੇ ਕਮਾ ਕੇ ਤਾਂ ਕੀ ਦੇਣਾ। ਉਹ ਘਰੋਂ ਯਾਰ ਸਿਲੰਡਰ ਤੱਕ ਯਾਰ, ਮਾਵਾਂ ਨੇ ਦੱਸਿਆ, ਉਹਨੇ ਮਾਤਾ ਨੇ ਮੈਨੂੰ ਵੀ ਘਰ ਦੇ ਸਿਲੰਡਰ ਤੱਕ ਵੇਚਤੇ ਯਾਰ, ਰੋਟੀ ਖਾਣ ਦਾ ਹੋਰ ਕੋਈ ਹੈ ਨਹੀਂ ਹੱਲ ਹਨਾ। ਤੇ ਪਰ ਮੈਂ ਭਰਾਵਾਂ ਨੂੰ ਕਹਿਣਾ ਯਾਰ ਕੋਈ ਨਾ ਕੋਈ ਇੱਦਾਂ ਦੀ ਸੰਸਥਾ ਬਣਾਈਏ ਜਿਹ 'ਚ ਗਰੀਬਾਂ ਨੂੰ ਸਹਿਯੋਗ ਮਿਲ ਸ- ਸਕੇ ਹਨਾ। ਜੇ ਕਹਿ ਦੋਗੇ ਗਿੱਲ ਇਕੱਲਾ ਕਰੂਗਾ ਵੀਰੇ, ਇੰਨਾ ਦਾ ਲੈਂਡਲੋਰਡ ਮੈਂ ਵੀ ਹੈ ਨਹੀਂ ਹਨਾ, ਵੀ ਚਲੋ ਇੱਕ ਦੋ ਜਣੇ ਸਾਂਭੇ ਜਾਂਦੇ ਆ ਫ੍ਰੀ ਦੇ ਵਿੱਚ, ਪਰ ਕੋਈ ਇੱਦਾਂ ਦੀ ਸੰਸਥਾ ਆਪਾਂ ਸੋਚੀ ਜਾਂਦੇ ਆ ਬਣਾਉਣ ਬਾਰੇ, ਉਹ ਵੀ ਆਪਣੇ ਐਨ ਆਰ ਆਈ ਵੀਰਾਂ ਦੀ ਮਦਦ ਨਾਲ ਤੇ ਹੋਰ ਆਪਣੇ ਭਰਾਵਾਂ ਦੀ ਮਦਦ ਨਾਲ ਸਾਰੇ ਰਲ ਕੇ ਯਾਰ ਇੱਕ ਸੰਸਥਾ ਤਿਆਰ ਕਰਾਂਗੇ ਜਿਹ 'ਚ ਯਾਰ ਪੇਸ਼ੈਂਟਾਂ ਨੂੰ, ਜਿਹੜੇ ਗਰੀਬ ਪਰਿਵਾਰ ਦੇ ਆ, ਉਹਨਾਂ ਨੂੰ ਫ੍ਰੀ 'ਚ ਰੱਖਿਆ ਕਰਾਂਗੇ। ਤੇ ਹਜੇ ਪਾਗਲਾਂ ਨੂੰ ਵੀ ਸਾਂਭੀ ਜਾਂਦੇ ਆ, ਹੋਰਾਂ ਨੂੰ ਵੀ ਸਾਂਭੀ ਜਾਂਦੇ ਆ, ਪਰ ਪੰਜਾਬ ਦੇ ਵਿੱਚ ਹਜੇ ਅਮਲੀਆਂ ਨੂੰ ਸਾਂਭਣ ਵਾਲਾ ਹੈ ਨਹੀਂ ਕੋਈ। ਤੇ ਉਹ 'ਤੇ ਵਿਚਾਰ ਕਰਕੇ ਆਪਾਂ ਛੇਤੀ ਤੋਂ ਛੇਤੀ ਕੋਈ ਨਾ ਕੋਈ ਇੱਦਾਂ ਦੀ ਸੰਸਥਾ ਭਰਾਵਾਂ ਨਾਲ ਰਲ ਕੇ ਹਨਾ ਤਿਆਰ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਵੇਂ ਨਸ਼ਾ ਦਿਨੋਂ ਦਿਨ ਵਧੀ ਜਾਂਦਾ, ਤੇ ਅੱਜ ਦੀ ਡੇਟ ਦੇ ਵਿੱਚ ਚੌਦਾਂ ਸਾਲ ਤੋਂ ਸ਼ੁਰੂ ਹੋ ਗਿਆ ਯਾਰ। ਚੌਦਾਂ ਸਾਲ ਦੇ ਜਿਵੇਂ ਮੈਨੂੰ ਫੋਨ ਆਉਂਦੇ ਆ ਵੀ ਤੇਰਾਂ ਚੌਦਾਂ ਸਾਲ ਉਮਰ ਆ, ਰਹਿ ਕੇ ਖਾਣ ਲੱਗ ਗਿਆ, ਕੋਈ ਕਹਿੰਦੇ ਚਿੱਟਾ ਪੀਣ ਲੱਗ ਗਿਆ। ਜਦੋਂ ਪੁਰਾਣੀਆਂ ਖੁਰਾਕਾਂ ਆਉਂਦੀਆਂ ਸੀ ਹਨਾ, ਤੇ ਬਜ਼ੁਰਗ ਭੁੱਕੀ ਫੀਮ ਖਾਂਦੇ ਸੀ ਤੇ ਭੁੱਕੀ ਫੀਮ ਦੇ ਨਾਲ ਕੰਮ ਵੀ ਕਰਦੇ ਸੀ। ਪਰ ਅੱਜ ਕੱਲ੍ਹ ਦੇ ਜਿਹੜੇ ਜਵਾਕ ਆ ਉਹ ਸਿੱਧਾ ਜਾ ਕੇ ਚਿੱਟੇ ਅੰਨੀ ਨੂੰ ਝਾਕਦੇ ਆ, ਅਗਲੇ ਸ਼ਰਾਬ ਅੰਨੀ ਨੂੰ ਵੀ ਨਹੀਂ ਜਾਂਦੇ, ਦੇਖੋ ਦੇਖੀ ਆ। ਪਰ ਚਲੋ ਕੋਈ ਨਾ ਕੋਈ ਸੰਸਥਾ ਇਹੋ ਜਿਹੀ ਆਪਾਂ ਤਿਆਰ ਕਰਾਂਗੇ ਜਿਹ 'ਚ ਆਪਣੇ ਗਰੀਬ ਭਰਾਵਾਂ ਨੂੰ, ਮਾਤਾ ਨੂੰ ਹਨਾ, ਸਾਰਿਆਂ ਨੂੰ ਸਹਿਯੋਗ ਮਿਲ ਸਕੇ। ਇਹ ਸਾਰਾ ਕੁਝ ਤੁਹਾਡੇ ਨਾਲ ਰਲ ਕੇ ਹੋਊਗਾ, ਤੇ ਜਰੂਰ ਸਾਥ ਦਿਓ ਤੇ ਆਪਣੇ ਵਿਚਾਰ ਜਰੂਰ ਦੱਸਿਓ। ਧੰਨਵਾਦ ਜੀ।